ਗ੍ਰਫਤਾਰੀ ਨੂੰ ਲੈ ਕੇ ਕੀ ਬਿਆਨ ਸਾਹਮਣੇ ਆ ਰਿਹਾ ਹੈ ਅੱਜੋ ਕੱਲ੍ਹ ਭਾਜਪਾ ਨੇ ਮੋਦੀ ਨੇ ਅਮਿਤ ਸ਼ਾਹ ਨੇ ਰਲ ਕੇ ਏਡੀ ਨੂੰ ਭੇਜ ਕੇ ਅੱਜ ਗ੍ਰਿਫਤਾਰ ਕੀਤਾ ਰਾਤ ਸ਼੍ਰੀ ਰਵਿੰਦ ਕੇਜੀਵਾਲ ਜੀ ਔਰ ਉਹਨਾਂ ਦਾ ਸੋਚ ਆ ਵੀ ਸ਼੍ਰੀ ਰਵਿੰਦ ਕੇਜੀਵਾਲ ਜੀ ਇੱਕੋ ਇੱਕ ਲੀਡਰ ਨੇ ਜਿਹੜੇ ਇਹਨਾਂ ਨੂੰ ਰੋਕ ਰਹੇ ਨੇ ਜਿਹੜੇ ਇਹਨਾਂ ਦੇ ਸਮਝੋ ਰਾਸਤੇ 'ਚ ਰੋੜਾ ਪਾ ਰਹੇ ਨੇ ਜਿਹੜੇ ਸੇ ਸਵਾਮ ਦੀ ਗੱਲ ਕਰ ਰਹੇ ਨੇ ਜਿਹੜੇ ਪੜਾਈ ਦੀ ਗੱਲ ਕਰ ਰਹੇ ਨੇ ਬੱਚਿਆਂ ਦੀ ਜਿਹੜੇ ਨਰੁਜਗਾਰ ਦੀ ਗੱਲ ਕਰ ਰਹੇ ਨੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਐਸੇ ਹੱਥਕੰਡੇ ਜਿਹੜੇ ਅਪਣਾ ਰਹੇ ਨੇ ਜਿੰਨੇ ਮਰਜ਼ੀ ਅਪਣਾ ਲੈਣ ਤੇ ਲੋਕ ਬਹੁਤ ਸੂਝਵਾਨ ਨੇ ਦੇਖਦੇ ਆ ਖਾਸ ਕਰਕੇ ਪੰਜਾਬੀਆਂ ਨੇ ਹਮੇਸ਼ਾ ਨਵੀਂ ਪਰਤ ਪਾਈ ਆ ਔਰ ਪੰਜਾਬੀਆਂ ਨੇ ਇਹੋ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਆਉਣੇ ਤੇ ਉਹ ਵੀ ਧੌਣ ਚ ਕੋਡਾ ਰੱਖ ਕੇ ਵਾਪਸ ਕਰਾਏ ਸੀ ਤੇ ਜਿਹੜੇ ਐਸੇ ਹੱਥਕੰਡੇ ਬਣਾ ਲਿਆ ਤੇ ਔਰ ਵਾਲੇ ਸਮੇਂ ਚ ਜਿਹੜੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਤੇ ਉਹ ਤੁਹਾਡੇ ਸਾਹਮਣੇ ਹੀ ਐ ਔਰ ਜਿਹੜੀ ਇਹ ਕੋਝੀਆਂ ਚਾਲਾਂ ਚੱਲਾਂ ਚੜ ਰਹੇ ਨੇ ਅੱਜ ਜਿਹੜਾ ਦਵਾਈ ਦੀ ਪੜਾਈ ਦੀ ਗੱਲ ਕਰ ਰਿਹਾ ਇਹ ਸੋਚਦੇ ਵੀ ਸ਼ਾਇਦ ਅਨਪੜ੍ਹ ਰੱਖ ਕੇ ਸੀ ਸਦਾ ਲਈ ਮਿਲ ਕੇ ਆਪਣੇ ਰਾਜ ਕਰ ਜਾਵਾਂਗੇ ਤੇ ਪਰ ਰਾਜ ਉਹੀ ਕਰੂਗਾ ਜਿਹੜਾ ਲੋਕਾਂ ਦੀ ਗੱਲ ਕਰੂਗਾ ਰਵਿੰਦ ਕੇਜੀ ਵਾਲੇ ਇੱਕ ਮਾਨਦਾਰ ਤੇ ਕਰਮਸ਼ੀਲ ਸਾਡੇ ਮਿਲ ਕੇ ਲੀਡਰ ਨੇ ਮੁੱਖ ਮੰਤਰੀ ਨੇ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇ ਦਵਾਇਆ ਨਹੀਂ ਜਾਣਾ ਹਮੇਸ਼ਾ ਜਿਹੜੀ ਚੀਜ਼ ਨੂੰ ਆਪਾਂ ਦਬਾਉਨੇ ਆਂ ਤੇ ਉਹ ਹਮੇਸ਼ਾ ਉੱਪਰ ਉੱਠਦੀ ਆ ਕਿਉਂਕਿ ਲੋਕਾਂ ਦੇ ਰੈ ਬਣ ਚੁੱਕੀ ਆ ਵੀ ਰਵਿੰਦ ਕੇ ਜੀ ਵੱਲ ਲੋਕਾਂ ਦੀ ਗੱਲ ਕਰ ਰਹੇ ਨੇ ਲੋਕਾਂ ਦੇ ਕੰਮ ਕਰ ਰਹੇ ਨੇ ਇਸ ਕਰਕੇ ਲੋਕ ਅੱਜ ਨਾਲ ਨੇ ਇਸ ਕਰਕੇ ਐਸੇ ਹੱਤਖੰਡੇ ਜਿਹੜੇ ਅਪਣਾ ਰਹੇ ਨੇ ਜਿੰਨੇ ਮਰਜ਼ੀ ਕੋਝੀਆਂ ਚਾਲਾਂ ਚੱਲਣ ਜਿੱਜੇ ਮਰਜ਼ੀ ਹੱਤਖੰਡੇ ਅਪਣਾ ਲੈਣ ਜਿੰਨੇ ਮਰਜ਼ੀ ਮਿਲ ਕੇ ਇਸਨ ਦੇ ਦਬਾਅ ਪਾ ਲੈਣ ਤੇ ਇਹ ਚੱਲਣੇ ਨਹੀਂ ਇਹਨਾਂ ਦੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੀ ਬੋਟਾਂ ਆਉਣੀਆਂ ਨੇ ਇਹਦੇ ਵਿੱਚ 2024 ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਲੋਕ ਸਭਾ ਦੀ ਇਹਦੇ ਵਿੱਚ ਇੰਡੀਆ ਗੱਡ ਜੋੜ ਮਤਲਬ ਕਿ ਸਰਕਾਰ ਬਣਾਊਗਾ ਤੇ ਜਿਹੜੇ ਇਹਨਾਂ ਨੇ ਕਰੋੜਾ ਅਰਬਾ ਰੁਪਈਆ ਔਰ ਜਿਨ੍ਹਾਂ ਦੀ ਮਿਲ ਕੇ 10 ਕਰੋੜ ਰੁਪਈਆ ਇਨਕਮ ਹੈ ਤੇ ਉਤੋਂ 2200 ਕਰੋੜ ਰੁਪਈਆ ਜਿਹੜੀ ਮਿਲ ਕੇ ਰਿਸ਼ਬਤਾ ਲਈਆਂ ਜਿਹੜੀਆਂ ਮਿਲ ਕੇ ਫੰਡ ਲਏ ਨੇ ਉਹ ਵੀ ਸਾਹਮਣੇ ਆਉਣਗੇ ਜਿਹੜੇ ਬੀਫ ਕੰਪਨੀ ਤੋਂ 250 ਕਰੋੜ ਰੁਪਈਆ ਫੰਡ ਲਿਆ ਉਹ ਕਿਸ ਚੀ ਦਾ ਲਿਆ ਉਹ ਵੀ ਪਤਾ ਲੱਗ ਜਾਊਗਾ ਉਹ ਸਾਹਮਣੇ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਸਬਕ ਵੀ ਸਿਖਾਉਣਗੇ ਲੋਕ ਔਰ ਮਨ ਲ ਕੇ ਆਮ ਆਦੀ ਪਾਰਟੀ ਇੰਡੀਆ ਘਟ ਜੋੜ ਦੀ ਸਰਕਾਰ ਵੀ ਮਾਰੋ ਤੁਹਾਡੇ ਵੱਲੋਂ ਹੁਣ ਕੀ ਰਣਨੀਤੀ ਬਣਾਈ ਗਈ ਹੈ ਗਿਆ ਜੀ ਇੱਥੇ ਇਕੱਠੇ ਹੋਏ ਮੇਰੇ ਅਸੀਂ ਇਥੋਂ ਮਹਾਲੀ ਜਿਹੜਾ ਸਾਡੀ ਸਾਰੀ ਲੀਡਰਸ਼ਿਪ ਇਕੱਠੀ ਹੋ ਰਹੀ ਹੈ ਸਾਰੇ ਮਿਲ ਕੇ ਵਲੰਟੀਅਰ ਸੈਵਰ ਇਕੱਠੇ ਹੋ ਰਹੇ ਨੇ ਤੇ ਉੱਥੇ ਜਾ ਕੇ ਅਸੀਂ ਮਿਲ ਕੇ ਪਿੱਟ ਸਿਆਪਾ ਜਿਹੜਾ ਮਿਲ ਕੇ ਅਮਿਤ ਸ਼ਾਹ ਦਾ ਤੇ ਮੋਦੀ ਸ਼ਾਹ ਦਾ ਕਰਨਾ ਵਾ ਮੋਦੀ ਦਾ ਕਰਨਾ ਤੇ ਉਸ ਵਾਰ ਜੋ ਸਾਡੀ ਲੀਡਰਸ਼ਿਪ ਦਾ ਜੋ ਸਾਡੀ ਹਾਈ ਕਮਾਂਡ ਦਾ ਹੁਕਮ ਹੋਊਗਾ ਉਸੇ ਮੁਤਾਬਕ ਅਸੀਂ ਚੱਲਾਂਗੇ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਸਾਡੀ ਲੀਗਲ ਜਿਹੜੀ ਮਿਲ ਕੇ ਟੀਮਾਂ ਉਹਨੇ ਰਾਤ ਰੈਟ ਲਾ ਦਿੱਤੀ ਗਈ ਆ ਤੇ ਔਰ ਸੁਪਰੀਮ ਕੋਰਟ ਨੂੰ ਵੀ ਪਤਾ ਜਿੰਨੇ ਫੈਸਲੇ ਅੱਜ ਆਏ ਨੇ ਔਰ ਮੋਦੀ ਬਖਰਾਇਆ ਹੋਇਆ ਕਿਉਂ ਆ ਤੇ ਜਿੰਨੇ ਬਲਕੇ ਆ ਚੰਡੀਗੜ੍ਹ ਦੇ ਵਿੱਚ ਜੋ ਕੁਛ ਇਹਨਾਂ ਨੇ ਕੀਤਾ ਔਰ ਜਲ ਮਿਲ ਕੇ ਉਹਦੇ ਆਪਣੇ ਜ਼ਰਬਰ ਨੂੰ ਬਲਕੇ ਲਾ ਕੇ ਆਪਣਾ ਮੇਰ ਬਣਾਉਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਮਿਲ ਕੇ ਸਾਹਮਣੇ ਸੁਪਰੀਮ ਕੋਰਟ ਨੇ ਲੈ ਕੇ ਆਂਦਾ ਤੇ ਅੱਜ ਸੁਪਰੀਮ ਕੋਰਟ ਨੇ ਜਿੰਨੇ ਫੈਸਲੇ ਕੀਤੇ ਨੇ ਨਿਰਪੱਖ ਹੋ ਕੇ ਕਿਤੇ ਨੇ ਇਹ ਵੀ ਸੁਪਰੀਮ ਕੋਰਟ ਤੇ ਸਾਨੂੰ ਵਿਸ਼ਵਾਸ ਆ ਤੇ ਜਿਹੜੀ ਰੱਟ ਲੱਗੀ ਆ ਤੇ ਵੀ ਨਿਰਪੱਖ ਫੈਸਲਾ ਹੋ ਕੇ ਤੇ ਜਲਦੀ ਬਲਕੇ ਸ਼ਰੀਰਵਿੰਦ ਕੇਜੀ ਬਾਹਰ ਆਉਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਜਿਹੜੇ ਸੇ ਸਵਾਮਾ ਦੀ ਗੱਲਾਂ ਕਰਦੇ ਆ ਉਹੋ ਬਲਕੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਔਰ ਦੇਸ਼ ਨੂੰ ਖੁਸ਼ਹਾਲ ਬਣਾਇਆ ਜਾਊਗਾ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਉਣ ਦਾ ਸਾਡਾ ਮਿਸ਼ਨ ਆ ਉਹ ਬਣਾ ਕੇ ਰਾਵਾਂਗੇ ਅਰਵਿੰਦ ਕੇਜਰੀਵਾਲ ਤੋਂ ਭਾਜੀਪੀ ਸਰਕਾਰ ਡਰ ਗਈ ਹੈ ਈਡੀ ਦਾ ਸਾਰਾ ਲੈ ਰਹੀ ਹੈ ਹੋਰ ਲੋਕਾਂ ਦਾ ਸਹਾਰਾ ਲੈ ਰਹੀ ਹੈ। ਹੋਰ ਜਿਹੜੀ ਸੰਸਥਾਨ ਹੈਗੇ ਉਹਨਾਂ ਦਾ ਸਹਾਰਾ ਲੈ ਰਹੀ ਹੈ। ਇਹ ਸਿਰਫ ਡਰੀ ਹੋਈ ਸਰਕਾਰ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਿਧਰੇ ਪ੍ਰਧਾਨ ਮੰਤਰੀ ਨਾ ਬਣ ਜਾਣ। ਔਰ ਇਦਾਂ ਉਹਨਾਂ ਨੇ ਨਹੀਂ ਰੁਕਣਾ। ਅੰਦਰ ਕਰਨਾ। ਵੀ ਈਡੀ ਦਾ ਸਹਾਰਾ ਲੈ ਕੇ ਉਹਨਾਂ ਨੂੰ ਅੰਦਰ ਕਰ ਦੇਣਗੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਰੁਕ ਜਾਣਗੇ ਨਹੀਂ ਉਹ ਪ੍ਰਧਾਨ ਮੰਤਰੀ ਬਣ ਕੇ ਰਹਿਣਗੇ ਲੋਕਾਂ ਦੇ ਵਿੱਚ ਹੁਣ ਇਹ ਪੱਕਾ ਹੋ ਗਿਆ। ਸ਼੍ਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਮੋਦੀ ਸਾਰੇ ਕੰਮ ਗਲਤ ਕਰਦਾ ਪਿਆ ਬੀਜੇਪੀ ਸਰਕਾਰ ਸਾਰੇ ਗਲਤ ਕੰਮ ਕਰਦੀ ਪਈ ਹੈ ਸਰਕਾਰੀ ਸੰਸਥਾਨ ਦਾ ਬੇੜਾਗਰਕ ਕਰਤਾ ਇਹਨਾਂ ਨੇ ਬੀਜੇਪੀ ਸਰਕਾਰ ਨੇ ਚਾਹੇ ਕੋਈ ਬੈਂਕ ਹੋਵੇ ਚਾਹੇ ਸੀਬੀਆਈ ਹੋਵੇ ਚਾਹੇ ਈਡੀ ਹੋਵੇ ਚਾਹੇ ਕੋਈ ਕੋਈ ਵੀ ਸੰਸਥਾ ਹੋਵੇ ਸਭ ਦਾ ਬੇੜਾਗਰਕ ਕੀਤਾ ਹੋਇਆ ਇਹਨਾਂ ਨੇ ਔਰ ਇਹ ਸਾਰਾ ਲੈ ਰਹੇ ਆ ਇਹਨਾਂ ਚੀਜ਼ਾਂ ਦਾ ਦੂਜਿਆਂ ਨੂੰ ਵਿਰੋਧੀਆਂ ਨੂੰ ਦਬਾਉਣ ਵਾਸਤੇ ਐਦਾਂ ਵਿਰੋਧੀ ਨਹੀਂ ਦਬਦੇ ਐਦਾਂ ਵਿਰੋਧੀ ਦੁਗਣੇ ਹੋ ਕੇ ਬਾਹਰ ਨਿਕਲਦੇ ਆ ਅੱਜ ਕੀ ਰਣਨੀਤੀ ਫਿਰ ਬਣਾਈ ਗਈ ਹੈਗੀ ਆ ਕਿ ਆਹ ਮੁਹੱਲੀ ਕੂਚ ਕੀਤਾ ਜਾਏਗਾ ਅਸੀਂ ਜਾ ਰਹੇ ਹਾਂ ਜੀ ਸੈਂਕੜਾ ਵਰਕਰ ਸੈਂਕੜਾ ਗੱਡੀਆਂ ਇਥੋਂ ਲੁਧਿਆਣਾ ਪੂਰਬੀ ਤੋਂ ਐਮਐਲਏ ਦਲਜੀਤ ਸਿੰਘ ਗਰੇਾਲ ਭੁੱਲਾ ਜੀ ਦੀ ਅਗਵਾਈ ਦੇ ਵਿੱਚ ਉੱਥੇ ਪਹੁੰਚ ਰਹੀ ਆਂ ਅਸੀਂ ਵਰਕਰ ਆਂ ਅਸੀਂ ਆਮ ਆਦਮੀ ਪਾਰਟੀ ਦੇ ਪਮਕੜ ਆਂ ਅਸੀਂ ਪੈ ਜਾਣਾ ਭਾਜਪਾ ਸਰਕਾਰ ਨੂੰ ਅਸੀਂ ਦੇਖਾਂਗੇ ਵੀ ਇਹ ਕਿਦਾਂ ਉਹਨਾਂ ਨੂੰ ਨਹੀਂ ਛੱਡਦੇ ਅਸੀਂ ਛੁੜਾ ਕੇ ਰੱਖਾਂਗੇ ਉਹਨਾਂ ਨੂੰ ਔਰ ਉੱਥੇ ਵਿਰੋਧ ਪ੍ਰਦਰਸ਼ਨ ਕਰਾਂਗੇ ਭਾਜਪਾ ਮੁਖੱਲੇ ਦੇ ਬਾਅਦ ਧੰਨਵਾਦ ਕੀ ਰਣਨੀਤੀ ਬਣਾਈ ਹੈ ਇਹ ਭਾਜਪਾ ਵੱਲੋਂ ਕੀਤੀ ਗਈ ਬੜੀ ਗਲਤ ਹਰਕਤਾਂ ਜਿਹੜੀ ਉਹਨਾਂ ਨੇ ਚੱਕ ਕੇ ਉਹਨਾਂ ਨੇ ਅੰਦਰ ਕਰਤਾ ਕਿਉਂਕਿ ਇਹਦੇ ਨਾਲ ਇਹ ਜੋ ਭਾਜਪਾ ਸੋਚਦੀ ਹੈ ਵੀ ਸ਼ਾਇਦ ਵੋਟਾਂ ਦੇ ਫਰਕ ਪਊਗਾ ਸਗੋਂ ਵੋਟਾਂ ਵਧਣਗੀਆਂ ਆਮ ਆਦਮੀ ਪਾਰਟੀਆਂ ਦੀ ਤੇ ਅੱਜ ਕੀ ਰਣਨੀਤੀ ਜਿਹੜੀ ਹੈਗੀ ਹੈ ਤਿਆਰ ਕੀਤੀ ਗਈ ਹੈਗੀ ਹੈ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਅਗਵਾਈ ਦੇ ਵਿੱਚ ਕੀ ਕਿੱਥੇ ਕੂਚ ਕੀਤਾ ਜਾ ਰਿਹਾ ਅਸੀਂ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਅਗਵਾਈ ਵਿੱਚ ਚੰਡੀਗੜ੍ਹ ਕੂਚ ਕਰ ਰਹੇ ਹਾਂ ਉੱਥੇ ਜਾ ਕੇ ਧਰਨਾ ਦੇਵਾਂਗੇ ਪ੍ਰੋਟੈਸਟ ਕਰਾਂਗੇ ਵੀ ਲੋਕਤੰਤਰ ਦਾ ਕਹਾਨਾ ਕਰ ਰਹੀ ਹੈ ਭਾਜਪਾ ਨੂੰ ਬਚਾਇਆ ਜਾਵੇ ਲੋਕਾਂ ਤੋਂ ਵੀ ਇਸ ਕਰਕੇ ਅਸੀਂ ਸਾਰੇ ਜਾਨੀ ਤਰ੍ਹਾਂ ਦੇ ਜਾ ਰਹੇ ਹਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਰੋਸ਼ਨੀ ਜ਼ਾਰਾ ਕੀਤਾ ਜਾ ਰਿਹਾ ਹੈਗਾ ਵਰਕਰਾਂ ਚ ਕਿਸ ਤਰ੍ਹਾਂ ਨਿਰਾਸ਼ਾ ਵਸਾ ਕੇ ਦੇਖੋ ਜੀ ਜਿਹੜੀ ਬੀਜੇਪੀ ਸਰਕਾਰ ਆ ਇਹ ਤੁਹਾਨੂੰ ਪਤਾ ਕਿ ਜਿਹੜਾ ਵੀ ਕੋਈ ਲੀਡਰ ਉੱਚਾ ਵਾ ਜਾਂ ਕੋਈ ਮੁੱਖ ਮੰਤਰੀ ਸਾਡਾ ਭਗਵੰਤ ਮਾਨ ਕੇਜਰੀਵਾਲ ਜਿਵੇਂ ਹੁਣ ਤੁਸੀਂ ਦੇਖਿਆ ਉਹਨੂੰ ਗ੍ਰਿਫਤਾਰ ਕੀਤਾ ਉਹ ਤਾਂ ਗ੍ਰਿਫਤਾਰ ਕੀਤਾ ਉਹਨੂੰ ਪਤਾ ਹੈ ਕਿ ਅੱਗੇ ਇਲੈਕਸ਼ਨ ਆ ਗਏ ਆ ਵਿਲੇਕਸ਼ਨ ਜਿੰਨੇ ਬਹੁਤ ਮੁਸ਼ਕਲ ਹੈ ਪੰਜਾਬ ਉਹ ਦਿੱਲੀ ਵਿੱਚ ਬਹੁਤ ਮੁਸ਼ਕਲ ਹੈ ਇਸ ਕਰਕੇ ਉਹਨੇ ਕੇਜਰੀਵਾਲ ਨੂੰ ਗਿਫਤਾਰ ਕੀਤਾ ਔਰ ਇਸ ਵਕਤ ਰੋਸ਼ ਮਜਾਰਾ ਜਿਹੜਾ ਕੀਤਾ ਜਾ ਰਿਹਾ ਹੈਗਾ ਵਰਕਰਾਂ ਦੇ ਵਿੱਚ ਕੀ ਦੇਖਣ ਨੂੰ ਮਿਲ ਰਿਹਾ ਹੈ ਦੇਖੋ ਵੀ ਵਰਕਰਾਂ ਚ ਹੁਣ ਤੁਸੀਂ ਦੇਖਦੇ ਹੋ ਕਿੰਨਾ ਉਤਸ਼ਾਹ ਐਮਐਲਏ ਸਾਹਿਬ ਨਾਲ ਦੇਖੋ ਕਿੰਨੇ ਬੰਦੇ ਸੈਂਕੜੇ ਬੰਦੇ ਜਾ ਰਹੇ ਆ ਅਸੀਂ ਸਾਰੇ ਇਕੱਠੇ ਹੋ ਕੇ ਜਾ ਰਹੇ ਹਾਂ ਉੱਥੇ ਮਜਾਰਾ ਕਰਾਂਗੇ ਤੇ ਲੱਗਦਾ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਸਿਆਸਤ ਦੇ ਅਧੀਨ ਜਿਹੜਾ ਹੈਗਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੰਗ ਕਰਦੇ ਹੀ ਵੇਹਾਂ ਜੀ ਬੀਜੇਪੀ ਵਾਲੇ ਲੱਗੇ ਹੋਏ ਤੰਗਰ ਤੇਜਰੀਵਾਲ ਨੂੰ ਕਿ ਹੋਰ ਵੀ ਕਿ ਤੁਹਾਨੂੰ ਪਤਾ ਹੀ ਆ ਕਈ ਲੀਡਰਾਂ ਨੂੰ ਲੱਗੇ ਹੋਇਆ